jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ Hoshiarpur ਸਿਟੀ ਵਿਖੇ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਵੱਡੇ ਪੱਧਰ ਤੇ ਜਿਹੜਾ ਟਰੈਕਟਰ ਮਾਰਚ ਕੱਢਿਆ ਗਿਆ। ਸੋ ਲਗਾਤਾਰ ਤਸਵੀਰਾਂ ਸਾਂਝਾ ਕਰ ਰਹੇ ਹਾਂ। ਕੇਜਰੀਵਾਲ ਭਜਾਓ, ਪੰਜਾਬ ਬਚਾਓ।
ਸਮੁੱਚੇ ਪੰਜਾਬ ਦੇ ਕਿਸਾਨਾਂ ਵੱਲੋਂ ਚੈਲੰਜ ਕਰਦਾ ਤੈਨੂੰ ਓਏ, ਆ ਕੇ ਜ਼ਮੀਨ 'ਚ ਲਿਆ ਤੇਰੀ ਫੋਰਸ, ਲਿਆ ਫੜ ਕੇ ਪੈਰ ਪਾ ਕੇ ਦੱਸ ਤੇਰੇ 'ਚ ਹਿੰਮਤ ਆ ਤਾਂ। ਸਾਡੇ ਬਜ਼ੁਰਗਾਂ ਨੇ ਮੁੜ ਕੇ ਨਾ ਕਮਾਈ ਹੋਈ ਜਾਇਦਾਦ ਤੈਨੂੰ ਪਰੋਸ ਕੇ ਦੇ ਦੇਣੀ ਓ ਸ਼ਰਾਬੀਆ, ਨਹੀਂ ਦੇਵਾਂਗੇ। ਇਹ ਤੈਨੂੰ punjabi 'ਚ ਦੱਸਦਾ। ਇਸ ਕਰਕੇ ਜਿਹੜੇ ਵੀ ਆਉਣਾ ਹੈ, ਆਪਣਾ ਵਿਚਾਰ ਕੇ ਆਓ। ਜਿਹੜੇ ਮੁਲਾਜ਼ਮ ਵੀਰ ਨੇ ਆਉਣਾ, ਉਹ ਵੀ ਤਿਆਰੀ ਕਰਕੇ ਆਇਓ। ਹੁਣ ਹੱਥ ਜੋੜਨ ਵਾਲਾ ਵੇਲਾ ਚਲਾ ਗਿਆ, ਹੁਣ ਤੁਹਾਡੀਆਂ ਡਾਂਗਾਂ ਖਾਣ ਦਾ ਵੇਲਾ ਚਲਾ ਗਿਆ। ਹੁਣ ਇਸ ਗੱਲ ਦੀ ਤਿਆਰੀ ਕਰਕੇ ਆਇਓ ਤੇ ਜੇ ਡਾਂਗ ਮਾਰਨੀ ਹੈ ਤੇ ਮੂਹਰੇ ਚਾਰ ਖਾਣੀਆਂ ਵੀ ਪੈਣੀਆਂ। ਆਪਣੇ ਭਰਾ ਮਰਵਾਊ ਸਾਤੋਂ ਤੇ ਸਾਨੂੰ ਵੀ ਆਪਣੇ ਕੋਲੋਂ ਮਰਵਾਊ, ਪਰ ਇਹ ਕੰਮ ਹੋਣਾ ਹੈ। ਇਹ ਕੋਈ ਗੱਲ ਨਹੀਂ, ਇਹ ਮਿੱਠੀ ਪੋਲੀ ਗੱਲ ਕੋਈ ਨਹੀਂ ਕਰਨੀ ਤੇ ਇਹ ਮਾਹੌਲ ਖਰਾਬ ਕਰਦਾ ਹੈ। ਕਦੋਂ ਦੇ ਹੁਣ ਇੱਕ ਵਾਰ ਹੋਊਗਾ, ਕਿੰਨਾ ਚਿਰ ਬਚਾਵਾਂਗੇ? ਦੋ ਹਜ਼ਾਰ ਵੀਹ ਇੱਕੀ ਚ ਅਸੀਂ ਕਹੀ ਗਏ ਕਿਸਾਨਾਂ ਨੂੰ ਸ਼ਾਂਤ ਰਹਿਣਾ ਹੈ, ਨੌਜਵਾਨਾਂ ਨੂੰ ਸ਼ਾਂਤ ਰਹਿਣਾ ਹੈ। ਅਸੀਂ ਹੁਣ ਦੋ ਹਜ਼ਾਰ ਚੌਵੀ ਵਾਲੇ ਅੰਦੋਲਨ ਚ ਕਹੀ ਗਏ ਕਿ ਸ਼ਾਂਤ ਰਹਿਣਾ ਹੈ, ਨੌਜਵਾਨਾਂ ਨੂੰ ਸ਼ਾਂਤ ਰਹਿਣਾ ਹੈ। ਪਰ ਹੁਣ ਮੈਂ ਕਹਿੰਦਾ ਹੁਣ ਵੇਲਾ ਆ ਗਿਆ, ਜੇ ਜ਼ਮੀਨ 'ਚ ਪੈਰ ਪਾਇਆ ਕੋਈ ਸ਼ਾਂਤ ਨਹੀਂ ਰਹਿਣਾ, ਵੱਢਾਂਗੇ ਵੀ ਤੇ ਵੱਢ ਵੀ ਹੋਵਾਂਗੇ। ਇਹ ਮੈਂ ਕਹਿੰਦਾ ਕੋਈ ਪਰਚਾ ਮੈਂ ਦੇਣਾ ਦੇਣਾ। ਸਾਡੀਆਂ ਜ਼ਮੀਨਾਂ ਲੈ ਜੂ ਸ਼ਰਾਬੀ ਚੋਰ, ਇਹ ਠੱਗ ਦਿੱਲੀ ਵਾਲੇ ਉੱਥੋਂ ਭਜਾਏ ਹੋਏ, ਇਹਨਾਂ ਦੇ ਉੱਤੇ ਪਰਚੇ ਹੋਏ ਚੋਰਾਂ ਤੇ, ਆ ਕੇਜਰੀਵਾਲ ਤੇ, ਆ ਸਿਸੋਦੀਆ ਤੇ, ਸਤਿੰਦਰ ਜੈਨ ਤੇ ਠੱਗਾਂ ਦੇ ਪਰਚੇ ਹੋਏ। ਇਹ ਝਾੜੂ ਵਾਲੀ ਚੋਰਾਂ ਦੀ ਪਾਰਟੀ, ਜਿਹੜੇ ਅੱਜ ਪਿੰਡਾਂ 'ਚ ਸਰਪੰਚ ਇਹਨਾਂ ਦੇ ਗਲਾਂ 'ਚ ਪੱਤੇ ਪਾਈ ਫਿਰਦੇ ਚੋਰਾਂ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਭਰਾਵੋ, ਪੰਜਾਬ ਨਾਲ ਖੜ ਜਾਓ। ਪੰਜਾਬ ਸਿਰ ਇੱਕ ਲੱਖ ਕਰੋੜ ਦਾ ਕਰਜ਼ਾ ਚੜਾਤਾ ਇਹਨਾਂ ਨੇ, ਪੰਜਾਬ ਡੋਬ ਨੂੰ ਡੋਬ ਦੂਗੇ ਤੇ ਪਹਿਲੇ ਦੋਸ਼ੀ ਤੁਸੀਂ ਹੋਣਾ ਪੰਜਾਬ ਵਾਲਿਆਂ ਨੇ। ਜਿਹੜੇ ਪਿੰਡਾਂ 'ਚ ਸਰਪੰਚ ਇਹਨਾਂ ਦੀਆਂ ਝੋਲੀਆਂ ਚੱਕੀ ਫਿਰਦੇ ਆ, ਪਹਿਲੇ ਦੋਸ਼ੀ ਤੁਸੀਂ ਹੋਣਾ। ਦੂਜਾ ਦੋਸ਼ੀ ਆ ਜਿਹੜੇ ਐਮਪੀ ਐਮਐਲਏ ਬਣਾਏ ਆ, ਪੰਜਾਬ ਨੂੰ ਲੁਟਾਉਣ 'ਚ, ਪੰਜਾਬ ਤੇ ਡਾਕਾ ਮਰਾਉਣ 'ਚ ਇਹ ਸ਼ਾਮਲ ਨੇ, ਦੂਜੇ ਦੋਸ਼ੀ ਇਹਨਾਂ ਨੇ ਹੋਣਾ। ਸੋ ਅਸੀਂ ਇਹਨਾਂ ਨੂੰ ਬਿਲਕੁਲ ਚੋਰੀਆਂ, ਇਹਨਾਂ ਨੂੰ ਠੱਗੀਆਂ ਪੰਜਾਬ ਦੇ ਵਿੱਚ ਨਹੀਂ ਕਰਨ ਦਿਆਂਗੇ ਤੇ ਪੰਜਾਬ ਦੀ ਜ਼ਮੀਨ ਨਹੀਂ ਲੁੱਟਣ ਦਿਆਂਗੇ। ਇਹ ਕਹਿੰਦੇ ਆ, ਚੈਲੰਜ ਕਰਦੇ ਆ। ਮੈਂ ਕਹਿੰਦਾ ਡੀਜੀਪੀ ਸਾਹਿਬ ਪੰਜਾਬ ਨੂੰ, ਮੈਂ ਕਹਿੰਦਾ ਭਗਵੰਤ ਸਿੰਘ ਮਾਨ ਨੂੰ ਕਿ ਜੇ ਹੈਗੀ ਵਿੱਦਿਆ ਜਾਨ ਆ ਜਾ ਫਿਰ ਜ਼ਮੀਨ 'ਚ ਵੜ ਕੇ ਦੱਸ ਭਾਈ, ਜਿਹੜਾ ਤੁਸੀਂ ਇਹ ਰੋਜ਼ ਦਾ ਕੰਮ ਫੜ ਲਿਆ ਤੇ ਕਿਸਾਨਾਂ ਦੇ ਲਾਠੀਆਂ ਮਾਰੋ ਤੇ ਉਹਨਾਂ ਨੂੰ ਲੈ ਜਾਓ ਚੱਕ ਕੇ। ਹੁਣ ਇੰਜ ਨਹੀਂ ਹੋਊਗਾ, ਬਿਲਕੁਲ ਨਹੀਂ ਹੋਊਗਾ। ਨਾ ਕੋਈ ਕਿਸਾਨ ਝੱਲੂਗਾ, ਨਾ ਕੋਈ ਲਾਠੀ ਖਾਊਗਾ, ਤੇ ਲਾਠੀ ਜੇ ਖਾਊਗਾ ਅੱਗੋਂ ਚਾਰ ਮਾਰੂਗਾ ਵੀ। ਇਹਦੀ ਤਿਆਰੀ ਕਰਕੇ ਆਓ ਭਾਈ।
ਇਸ ਕਰਕੇ ਇਹ ਸਪਸ਼ਟ ਸਮਝ ਲਓ ਕਿ ਅੱਜ ਸਾਡੀ ਜ਼ਮੀਨਾਂ ਦੀ ਲੜਾਈ ਨਹੀਂ, ਸਾਡੀ ਅਣਖ ਤੇ ਹਮਲਾ ਹੈ, ਉਹ ਪੰਜਾਬ ਦੀ ਗੈਰਤ ਤੇ ਹਮਲਾ। ਉਹ ਦਿੱਲੀ ਦਾ ਭਈਆ ਆ ਕੇ ਸਾਡੀ ਗੈਰਤ ਤੇ ਅਟੈਕ ਕਰ ਰਿਹਾ ਓਏ। ਆ ਦਿੱਲੀ ਦਾ ਭਈਆ ਇਹ ਸਾਡੀ ਗੈਰਤ ਨੂੰ ਸੱਟ ਮਾਰ ਰਿਹਾ। ਇਸ ਦਿੱਲੀ ਦੇ ਭਈਏ ਨੂੰ ਭਜਾਉਣਾ ਇੱਥੋਂ, ਇਹਨੂੰ ਭਜਾਉਣਾ ਇੱਥੋਂ, ਤੇ ਬੰਦੇ ਦਾ ਪੁੱਤ ਬਣ ਕੇ ਚਲਿਆ ਜਾ, ਨਹੀਂ ਤਾਂ ਫਿਰ ਤੈਨੂੰ ਦੱਸ ਦਿੰਦੇ ਆ, ਤੇ ਭਾਈ ਲੰਡਨ ਵੀ ਜਾਣਾ ਜਾਣਦੇ ਨੇ ਔਰ ਇਹ ਦਿੱਲੀ ਵੀ ਜਾਣਾ ਜਾਣਦੇ ਨੇ। ਇਹ ਫਿਰ ਉਹ ਲੋਕ ਜਿਹੜੇ ਸਾਡੇ ਤੇ ਜ਼ਿਆਦਤੀਆਂ ਕਰਦੇ ਨੇ, ਉਹਨਾਂ ਦਾ ਮੂੰਹ ਮੋੜਨਾ ਵੀ ਜਾਣਦੇ ਨੇ। ਸੋ ਭਰਾਵੋ, ਇਹ ਕੋਈ ਗੱਲ ਨਹੀਂ, ਕਈ ਵਾਰੀ ਲੋਕ ਮੇਰੇ ਭਰਾ ਵੀ ਕਹਿ ਦਿੰਦੇ ਆ ਕਿ ਤੂੰ ਬਿਨਾਂ ਸੋਚੇ ਸਮਝੇ ਬੋਲਦਾ ਹੈ, ਪੰਜਾਬ ਨੂੰ ਆਪਾਂ ਅੱਗ ਨਹੀਂ ਲਾਉਣੀ। ਉਹ ਅੱਗ ਲੱਗ ਚੁੱਕੀ, ਪੰਜਾਬ ਆਪਾਂ ਲੁੱਟ ਚੁੱਕਿਆ, ਅਸੀਂ ਬੁਝਾਉਂਦੇ ਰਹਿ ਜਾਵਾਂਗੇ, ਇਹ ਲੁੱਟ ਕੇ ਲੈ ਜਾਣਗੇ ਚੋਰ। ਇਸ ਕਰਕੇ ਸਾਨੂੰ ਹੁਣ ਅੱਗ ਦਾ ਟਾਕਰਾ ਕਰਨੇ ਨੂੰ, ਉਹ ਲੋਹੇ ਦਾ ਟਾਕਰਾ ਕਰਨੇ ਨੂੰ ਲੋਹੇ ਦੇ ਹਥਿਆਰ ਹੀ ਵਾਹੁਣੇ ਪੈਣੇ ਆ। ਇਸ ਕਰਕੇ ਭਰਾਵੋ, ਤਕੜੇ ਹੋ ਕੇ ਇਸ ਜਿਹੜੀ ਲੜਾਈ ਹੈ, Bhagwant Mann ਨੂੰ ਦੱਸ ਦਈਏ, ਤੇਰਾ ਤਾਂ ਨਸ਼ਿਆਂ ਵਿਰੁੱਧ ਯੁੱਧ ਹੋ ਗਿਆ ਫੇਲ, ਨਸ਼ੇ ਨਹੀਂ ਖਤਮ ਹੋਏ। ਸਾਡਾ ਜਿਹੜਾ ਲੈਂਡ ਪੂਲਿੰਗ ਦੇ ਵਿਰੁੱਧ ਯੁੱਧ ਹੈ, ਇਹਨੂੰ ਕਾਮਯਾਬ ਕਰਕੇ ਹਟਾਂਗੇ ਜਾਂ ਮਰਾਂਗੇ, ਤੇ ਜਾਂ ਫਿਰ ਤੈਨੂੰ ਜ਼ਮੀਨ ਦੇਵਾਂਗੇ ਤਾਂ ਜਾਂ ਫਿਰ ਮਰ ਕੇ ਜਾਵਾਂਗੇ।
ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਅੱਜ ਹੋ ਰਿਹਾ, ਇਹ punjab sarkar ਨੂੰ ਉਹਦੀਆਂ ਨੀਹਾਂ ਹਿਲਾ ਕੇ ਰੱਖ ਦੇਗਾ। ਉਹਨੂੰ ਇਹ ਦੱਸਣ ਵਾਸਤੇ ਕਿ ਭਾਈ ਇਹ ਟ੍ਰੇਲਰ ਹੈ, ਅਸਲ ਹਜੇ ਜਿਹੜਾ ਫਿਲਮ ਆ ਉਹ ਬਾਕੀ ਹੈ। ਇਸ ਕਰਕੇ ਪਾਲਿਸੀ ਨੂੰ ਵਾਪਸ ਲੈ ਲਓ, ਉਹ ਚੰਗਾ ਰਹੂ, ਚੰਗਾ ਰਹੂ। ਇੱਧਰ ਲੈ ਲਓ, ਸੰਘਾ ਸਾਹਿਬ ਲੈ ਲਓ, ਇੱਧਰ ਭੰਡ ਸਾਹਿਬ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ punjab sarkar ਵੱਲੋਂ ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਖੋਹੀ ਜਾ ਰਹੀ ਆ, ਉਹਦੇ ਵਿਰੁੱਧ ਸਾਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੋ ਰਿਹਾ, ਜਿਸ ਦੇ ਤਹਿਤ ਅੱਜ Hoshiarpur ਦੇ ਵਿੱਚ ਵੀ ਸਾਡੇ ਜਿਹੜੇ ਦੋ ਤਿੰਨ ਪਿੰਡ ਆ, ਉਰਹੀਰਾ, ਸ਼ੇਰਗੜ੍ਹ ਤੇ ਢੋਲਣਵਾਲ ਪਿੰਡਾਂ ਦੀ ਜਿਹੜੀ ਜ਼ਮੀਨ ਆ ਰਹੀ ਆ, ਉਹਦੇ ਵਿਰੋਧ ਵਿੱਚ ਅਸੀਂ Hoshiarpur ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਆ। ਸੋ ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਜਿਹੜਾ, ਇਹ ਸਰਕਾਰ ਨੂੰ ਇੱਕ ਚੇਤਾਵਨੀ ਆ ਵੀ ਜਾਂ ਤਾਂ ਉਹ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਜਿੰਨੀ ਛੇਤੀ ਹੋ ਸਕਦਾ ਉਹ ਵਾਪਸ ਲੈ ਲਵੇ, ਨਹੀਂ ਤਾਂ ਹੁਣ ਤਾਂ ਅਜੇ ਸਿਰਫ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ ਤੇ ਅਸੀਂ ਇਹਨਾਂ ਜਿੰਨੇ ਵੀ ਆ ਚੁਰਾਨਵੇਂ ਭੇਡਾਂ ਜਿਹੜੀਆਂ ਝਾੜੂ ਵਾਲਿਆਂ ਦੀਆਂ ਸਾਡੀ ਗਲਤੀ ਦੇ ਨਾਲ ਅਸੀਂ ਚੁਣ ਬੈਠੇ ਆ, ਅਸੀਂ ਇਹਨਾਂ ਦਾ ਘਰੋਂ ਜਿਹੜਾ ਉਹ ਬਾਹਰ ਨਿਕਲਣਾ ਉਹ ਮੁਸ਼ਕਲ ਕਰ ਦਿਆਂਗੇ। ਕਿਸੇ ਭੁਲੇਖੇ ਦੇ ਵਿੱਚ ਨਾ ਰਹਿਣ ਕਿ ਪਹਿਲਾਂ ਦੋ ਵਾਰੀ ਐਸਕੇਐਮ ਤੇ ਐਸਕੇਐਮ ਗੈਰ ਗੈਰ ਰਾਜਨੀਤਿਕ ਨੂੰ ਜੋ ਖਦੇੜ ਦਿੱਤਾ ਜਾਂ ਜੋ ਉੱਥੇ ਲੁੱਟ ਖੋਹ ਮਚਾਈ ਆ, ਉਹ ਇਹਨਾਂ ਦੇ ਮਨ ਵਿੱਚ ਭੁਲੇਖਾ ਆ। ਸਾਰੇ ਕਿਸਾਨ ਜਥੇਬੰਦੀਆਂ, ਅੱਜ ਤੁਹਾਨੂੰ media ਨੂੰ ਪਤਾ ਲੱਗ ਗਿਆ ਹੋਣਾ, ਆਪਾਂ ਸਾਰੇ ਬਿਲਕੁਲ ਇਕੱਠੇ ਆ। ਕਿਸੇ ਵੀ ਕਿਸਾਨ ਦੀ ਇੱਕ ਮਰਲਾ ਜ਼ਮੀਨ ਵੀ ਜਿਹੜੀ ਆ ਉਹ punjab sarkar ਨੂੰ ਖੋਹਣ ਨਹੀਂ ਦਿੱਤੀ ਜਾਊਗੀ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਆ, ਜਿੰਨੇ ਵੀ ਪ੍ਰਭਾਵਿਤ ਖੇਤਰ ਸੀਗੇ ਜਿੱਥੇ ਲੈਂਡ ਪੂਲਿੰਗ ਪਾਲਿਸੀ ਲਾਗੂ ਹੋਈ ਸੀ, ਉੱਥੇ ਅੱਜ ਟਰੈਕਟਰ ਮਾਰਚ ਕੱਢ ਰਹੇ ਆ। Bhagwant Mann ਸਰਕਾਰ ਨੂੰ ਚੇਤਾਵਨੀ ਦੇਣ ਲੱਗੇ ਆ ਕਿ ਭਾਈ ਹੋਸ਼ ਦੇ ਵਿੱਚ ਆ ਜਾ। ਇਹ ਯੁੱਧ ਨਸ਼ਿਆਂ ਵਿਰੁੱਧ ਤੂੰ ਲਾਈ ਬੈਠਾ ਆ, ਇਧਰ ਯੁੱਧ ਜ਼ਮੀਨ ਵਿਰੁੱਧ ਲੱਗ ਗਿਆ, ਮੁੜ ਕੇ ਯੁੱਧ ਪੰਜਾਬ ਵਿਰੁੱਧ ਲੱਗ ਜਾਣਾ। ਜੇ ਪੰਜਾਬ ਹੀ ਨਾ ਬਚੂਗਾ, ਜ਼ਮੀਨ ਨਾ ਬਚੂਗੀ, ਤੇ ਨਸ਼ਿਆਂ ਵਿਰੁੱਧ ਕਿਹੜਾ ਤੂੰ ਯੁੱਧ ਲਾ ਕੇ ਬੈਠਾ? ਤੂੰ ਹੋਸ਼ ਦੇ ਵਿੱਚ ਆ ਜਾ। ਤੇਰੇ ਜਿਹੜੇ ਚੁਰਾਨਵੇਂ ਨੂੰ ਸਿੱਧਾ ਝਾੜੂ ਮਾਰ ਕੇ ਜਿਤਾਇਆ ਸੀ, ਇਹ ਚੁਰਾਨਵੇਂ ਨੂੰ ਪੁੱਠਾ ਝਾੜੂ ਮਾਰ ਕੇ ਜਿਤਾਵਾਂਗੇ। ਔਰ ਇੱਕ ਚੇਤਾਵਨੀ ਦੇ ਦਿੰਦੇ ਹਾਂ ਅਸੀਂ ਐਸਕੇਐਮ ਵੱਲੋਂ, ਜੇਕਰ ਜ਼ਮੀਨਾਂ ਦੇ ਵਿੱਚ ਪੈਰ ਰੱਖਣ ਦੀ ਕੋਸ਼ਿਸ਼ ਕੀਤੀ ਇਹਨਾਂ ਦੇ ਕਿਸੇ ਮੰਤਰੀ ਨੇ, ਕਿਸੇ ਸੰਤਰੀ ਨੇ, ਕਿਸੇ ਪ੍ਰਸ਼ਾਸਨ ਨੇ, ਤਾਂ ਕਿਸੇ ਨੇ ਦੇਖਣ ਦੀ ਵੀ ਗਹੁ ਕੀਤੀ, ਤਾਂ ਸਣੇ ਹੀ ਸਾਰਾ ਕੁਝ ਮਲੀਆ ਮੇਟ ਇਹਨਾਂ ਦਾ ਕਰ ਦਿਆਂਗੇ। ਛੱਡਣਾ ਇੱਕ ਨਹੀਂ। ਪੰਜਾਬ ਦੀ ਧਰਤੀ ਉਹ ਧਰਤੀ ਹੈ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ, ਇਹ ਉਹਨਾਂ ਦੇ ਵਾਰਸਾਂ ਦੀ ਧਰਤੀ ਆ ਤੇ ਇਹ ਵਾਰਸ ਅੱਜ ਪੰਜਾਬ ਦੇ ਜਾਗ ਪਏ ਆ। ਸਾਡੀ ਮਾਂ ਨੂੰ, ਸਾਡੀ ਜ਼ਮੀਨ ਨੂੰ ਹੱਥ ਪਾਇਆ ਆ ਤੇ ਇਹਨਾਂ ਨੂੰ ਬਿਲਕੁਲ ਨਹੀਂ ਬਖਸ਼ਾਂਗੇ। ਇਹਨਾਂ ਨੂੰ ਪੰਜਾਬ ਤੋਂ ਭਜਾਵਾਂਗੇ ਔਰ ਦਿੱਲੀ ਤੋਂ ਪਾਰ ਇਹਨਾਂ ਨੂੰ ਰਸਤਾ ਦਿਖਾਵਾਂਗੇ।
ਚੌਹਾਨ ਸਾਹਿਬ, ਜਿਵੇਂ cm ਕਹਿ ਰਹੇ ਨੇ ਕਿ ਇਸ ਜਗ੍ਹਾ ਇਸ ਨੀਤੀ ਦੇ ਫਿਰ ਜਿਹਨੇ ਜਗ੍ਹਾ ਦੇਣੀ ਦੇ ਦਿਓ, ਜਿਹਨੇ ਨਹੀਂ ਦੇਣੀ ਨਾ ਦਿਓ।
ਉਹ ਉਹ ਬਹੁਤ ਝੂਠ ਬੋਲ ਰਿਹਾ cm ਜੀ, ਇਹ ਤਾਂ ਭਾਂਡਿਆ ਬਿਲਕੁਲ ਝੂਠ ਬੋਲ ਰਿਹਾ ਆ। ਜਗਰਾਉਂ ਦੇ ਵਿੱਚ ਦੇਖੋ, ਇੱਕ ਤਹਿਸੀਲਦਾਰ ਨੇ ਨੋਟਿਸ ਜਾਰੀ ਕਰ ਦਿੱਤਾ, ਕਹਿੰਦਾ ਸੀਐਲਯੂ ਤੁਹਾਨੂੰ ਦੇਣਾ ਨਹੀਂਗਾ, ਨਾ ਤੁਸੀਂ ਉੱਥੇ ਮਕਾਨ ਬਣਾ ਸਕਦੇ, ਨਾ ਤੁਸੀਂ ਦੁਕਾਨ ਬਣਾ ਸਕਦੇ, ਨਾ ਤੁਸੀਂ ਵੇਚ ਸਕਦੇ। ਪੰਜਾਬ ਦੇ ਵਿੱਚ ਦਹਿਸ਼ਤ ਪਾਤੀ। ਹੁਣ ਜਿਹੜੀ ਸਾਡੀ ਦੋ ਦੋ ਕਰੋੜ ਦੀ ਕਿੱਲਾ ਜ਼ਮੀਨ ਸੀ, ਅੱਜ ਵਪਾਰੀ ਕਹਿੰਦਾ ਮੈਂ ਜ਼ਮੀਨ ਖਰੀਦਦਾ ਹੀ ਨਹੀਂਗਾ, ਗਾਹਕ ਹੈ ਨਹੀਂਗਾ। ਤਾਂ ਜੇ ਲੈਂਡ ਪੂਲਿੰਗ ਅਧੀਨ ਆ ਗਈ ਤੇ ਸਾਨੂੰ ਬਾਰਾਂ ਸੌ ਸਕੁਏਅਰ ਗੱਜ ਲੈ ਲਾਂਗੇ ਅਸੀਂ, ਤੇ ਬਾਕੀ ਸਾਡੀ ਜ਼ਮੀਨ ਜਿਹੜੀ ਹੈ ਛੇ ਕਨਾਲਾਂ ਇੱਕ ਕਿੱਲੇ ਚੋਂ ਦੋ ਕਨਾਲ ਸਾਨੂੰ ਦੇਤੀ, ਛੇ ਕਨਾਲ ਤੇ ਚੋਰ ਹੜੱਪਣਗੇ ਤਾਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਗੇ, ਇਹ ਸਤਾਈ ਦਾ ਇਲੈਕਸ਼ਨ ਲੜਨਗੇ। ਹੁਣ ਐਨ ਆਰ ਆਈਆਂ ਨੇ ਤਾਂ ਨਹੀਂ ਪੈਸਾ ਦੇਣਾ। ਇਹਨਾਂ ਨੇ ਪਾਲਿਸੀ ਬਣਾਈ ਹੈ, ਪੰਜਾਬ ਦੀ ਜ਼ਮੀਨ ਖਤਮ ਕਰ ਦਿਓ, ਪੰਜਾਬ ਦਾ ਰੁਜ਼ਗਾਰ ਖਤਮ ਕਰ ਦਿਓ, ਪੰਜਾਬ ਦਾ ਕਿਸਾਨ ਖਤਮ ਕਰ ਦਿਓ, ਪੰਜਾਬ ਨੂੰ ਵਿਹਲਾ ਕਰ ਦਿਓ। ਆ ਜਿਹੜੀ ਭਾਰਤ ਮਾਲਾ ਜੋੜੋ ਪ੍ਰੋਜੈਕਟ ਇਹਨਾਂ ਨੇ ਬਣਾਇਆ, ਇਹ ਕਿਤੇ ਸਾਡੇ ਲਈ ਬਣਾਇਆ? ਇਹ ਉਹਨਾਂ ਚੋਰਾਂ ਲਈ ਬਣਾਇਆ ਆ ਕਿ ਪੰਜਾਬ ਤੇ ਕਬਜ਼ਾ ਕਰ ਲੈਣ, ਪਰ ਪੰਜਾਬ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ।
ਪਹਿਲਾਂ ਸਰ, ਪਹਿਲਾਂ ਜਿਹੜੀ ਆ ਸੈਂਟਰ ਵੱਲੋਂ ਪਾਲਿਸੀ ਬਣਾਈ ਗਈ ਇੱਕ ਕਿਸਾਨਾਂ ਲਈ, ਉਸ ਤੋਂ ਬਾਅਦ ਹੁਣ punjab sarkar ਨੇ ਬਣਾਈ ਹੈ। ਕੀ ਲੱਗਦਾ ਬਾਰ-ਬਾਰ ਇਹ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ?
ਦੇਖੋ, ਇੱਕੋ ਹੀ ਥਾਲੀ ਦੇ ਚੱਟੇ ਬੱਟੇ ਆ। ਮੈਨੂੰ ਲੱਗਦਾ ਇਹ ਆਰਐਸਐਸ ਦੀ ਨੀਤੀ ਆ, ਇਹ ਖਾਕੀ ਕੱਛੇ ਵਾਲਿਆਂ ਦੀ ਨੀਤੀ ਆ। ਇਹ ਜਿਹੜਾ ਕੇਜਰੀਵਾਲ ਆ, ਇਹ ਵੀ ਉਹਨਾਂ ਦੇ ਨਾਲ ਹੀ ਸੰਬੰਧ ਰੱਖਦਾ ਆ। ਇਹ ਕਿਤੇ ਕੋਈ ਖੇਤਰੀ ਪਾਰਟੀ ਨਹੀਂ ਹੈਗੀ, ਕੋਈ ਪੰਜਾਬ ਦੀ ਪਾਰਟੀ ਨਹੀਂ ਹੋਊਗੀ ਜਿਹਦਾ ਪੰਜਾਬ ਦਾ ਦਰਦ ਆ। ਪਹਿਲਾਂ ਤਿੰਨ ਕਾਨੂੰਨਾਂ ਅਧੀਨ ਪੰਜਾਬ ਦੀ ਜ਼ਮੀਨ ਨੂੰ ਖਤਮ ਕਰਨਾ ਚਾਹੁੰਦੇ ਸੀ, ਅੱਜ ਇਹ ਲੈਂਡ ਪੂਲਿੰਗ ਅਧੀਨ ਖਤਮ ਕਰਨਾ ਚਾਹੁੰਦੇ ਆ। ਇਹ ਤਾਂ ਫਿਰ ਸਾਰੀ ਪੰਜਾਬ ਦੀ ਜ਼ਮੀਨ ਖਤਮ ਕਰ ਦੇਣਗੇ। ਸੋ ਅਸੀਂ ਪੰਜਾਬ ਦੇ ਵਿੱਚ ਜਿੱਦਾਂ ਵਾੜੇ ਸੀ ਨਾ, ਏਦਾਂ ਹੀ ਡਾਂਗਾ ਮਾਰ ਮਾਰ ਕੇ ਭਜਾਵਾਂਗੇ। ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਇਹਨਾਂ ਨੂੰ ਸ਼ਹਿਰਾਂ 'ਚ ਨਹੀਂ ਵੜਨ ਦੇਵਾਂਗੇ। ਇਹ ਜਿਹੜੇ ਇਹਨਾਂ ਦੇ ਮੰਤਰੀ ਰੈਲੀਆਂ ਕਰਦੇ, ਇਹਨਾਂ ਰੈਲੀਆਂ ਦਾ ਵੀ ਆਉਣ ਵਾਲੇ ਦਿਨਾਂ 'ਚ ਜਿਹੜਾ ਬਾਈਕਾਟ ਕਰਾਂਗੇ।
ਅਗਲੀ ਕੀ ਰਣਨੀਤੀ ਤੁਹਾਡੀ ਇਸ ਤੋਂ ਬਾਅਦ?
ਅਗਲੀ ਰਣਨੀਤੀ ਅੱਜ ਟਰੈਕਟਰ ਮਾਰਚ ਕਰਾਂਗੇ। ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇਕੱਠੀਆਂ ਹੋ ਗਈਆਂ। ਚੌਵੀ ਅਗਸਤ ਨੂੰ ਅਸੀਂ ਮੁੱਲਾਪੁਰ ਦੇ ਵਿੱਚ ਇੱਕ ਵੱਡੀ ਕਿਸਾਨ ਮਹਾਪੰਚਾਇਤ ਕਰਕੇ ਜਿਹੜਾ ਉੱਥੇ ਨਵੇਂ ਪ੍ਰੋਗਰਾਮ ਦਾ ਆਗਾਜ਼ ਕਰਾਂਗੇ, ਐਲਾਨ ਕਰਾਂਗੇ।
ਅੱਜ ਅਸੀਂ ਆਪਣੇ ਪੰਜਾਬ ਦੀ ਜਨਤਾ ਨੇ, ਪੰਜਾਬ ਦੀ ਜਨਤਾ ਜਿਹੜੀ ਸੜਕਾਂ ਤੇ ਆਈ ਆ, ਇਹਦਾ ਸਾਡਾ ਕਾਰਨ ਇਹ ਆ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਜਿਹੜੀ ਲੈਂਡ ਕਰੂਜ਼ਰ ਪਾਲਿਸੀ ਸ਼ੁਰੂ ਕੀਤੀ ਆ ਆਪਣੇ ਦੋ ਹਜ਼ਾਰ ਪੱਚੀ ਦੇ ਵਿੱਚ, ਉਹਦੇ ਆਧਾਰ ਤੇ ਅਸੀਂ ਉਹਦਾ ਵਿਰੋਧ ਕਰਦੇ ਆ, ਕਿਉਂਕਿ ਸਾਡੀ Hoshiarpur ਦੀ ਦੁਆਬੇ ਦੀ ਜ਼ਮੀਨ, ਖਾਸ ਤੌਰ ਤੇ ਹੁਸ਼ਿਆਰ ਸ਼ੇਰਗੜ੍ਹ ਤੇ ਪੂਰਜ ਵੀ ਬੜੀ ਉਪਜਾਊ ਜ਼ਮੀਨ ਆ, ਜਿੱਥੇ ਹਰ ਇੱਕ ਸਬਜ਼ੀਆਂ ਦਾ ਅਨਾਜ ਪੈਦਾ ਹੁੰਦਾ। ਉਹ ਜੇ ਸਾਡੀ ਜ਼ਮੀਨ ਖੁੱਸ ਗਈ ਤੇ ਸਾਡਾ ਜਿਹੜਾ ਪੰਜਾਬ ਦੁਆਬਾ ਆ ਤੇ ਲੋਕ ਭੁੱਖੇ ਮਰ ਗਏ। ਸਾਡਾ Hoshiarpur ਦੀ ਵਸਨੀਕ ਵਸੋਂ ਲਾਗੇ ਕਰਕੇ ਅਸੀਂ ਸਬਜ਼ੀਆਂ, ਹੋਰ ਫਸਲਾਂ, ਫਲ ਵਗੈਰਾ ਰੋਜ਼ ਪੈਦਾ ਕਰਕੇ ਕਿਸਾਨਾਂ ਨੂੰ, ਅਬ ਕਿਸਾਨ ਸਾਰੇ ਜਨਤਾ ਦੇ ਮੂੰਹ ਦੇ ਵਿੱਚ ਪਾਉਂਦੇ ਆ, ਕਿਸਾਨ ਦਾ ਦੇਸ਼ ਦਾ ਢਿੱਡ ਭਰਦੇ ਆ। ਪਰ ਅਸੀਂ ਲੈਂਡ ਪਾਲਿਸੀ ਜਿਹੜੀ ਸਕੀਮ ਆ, ਅਸੀਂ ਇਹਦਾ ਵਿਰੋਧ ਕਰਦੇ ਆ। ਅਸੀਂ Bhagwant Mann ਸਰਕਾਰ ਨੂੰ ਅਪੀਲ ਕਰਦੇ ਆ, ਇਹਨੂੰ ਜਿਹੜੀ ਇਹ ਜਿਹੜੀ ਪਾਲਿਸੀ ਆ ਬੰਦ ਕੀਤੀ ਜਾਵੇ ਆਮ ਜਨਤਾ ਨੂੰ। ਬਾਕੀ Bhagwant Mann ਦੇ ਸਾਢੇ ਤਿੰਨ ਸਾਲ ਜਿਹੜੇ ਕਾਰਜਕਾਰੀ ਆ ਵੀ ਇਹ ਪੰਜਾਬ ਦੇ ਬੇਰੁਜ਼ਗਾਰਾਂ ਪ੍ਰਤੀ ਬਿਲਕੁਲ ਜ਼ੀਰੋ ਆ। ਆਹ ਤੁਸੀਂ ਦੇਖਿਆ ਕਿ ਸਿਹਤ ਵਿਭਾਗ ਦੇ ਵਿੱਚ ਜਿਹੜੀ ਸਾਡੇ ਤੇ ਕੋਈ ਭਰਤੀ ਨਹੀਂ ਕੀਤੀ, ਸਿੱਖਿਆ ਵਿਭਾਗ ਦੇ ਵਿੱਚ ਕੋਈ ਭਰਤੀ ਨਹੀਂ ਕੀਤੀ, ਆਪਣੇ ਤਕਨੀਕੀ ਸਿੱਖਿਆ ਵਿਭਾਗ ਕੋਈ ਭ- ਭਰਤੀ ਨਹੀਂ ਕੀਤੀ, ਪਸ਼ੂ ਪਾਲਣ ਵਿਭਾਗ ਦੀ ਕੋਈ ਪਾਲੀ ਆ। Bhagwant Mann ਇੱਕ ਲਾਰੇਬਾਜ਼ ਆ, ਇਹ ਇਹ ਵਾਅਦੇ ਕਰੇ ਮੁੱਕਰ ਗਿਆ। ਇਹ Bhagwant Mann ਨੇ ਪੰਦਰਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਈਸ਼ੂ ਵਿਖੇ ਮੇਰੇ ਨਾਲ ਸਮਝੌਤਾ ਗੱਲ ਕੀਤੀ ਸੀਗੀ, ਵਾਅਦਾ ਕੀਤਾ ਸੀਗਾ, ਅਸੀਂ ਜਦੋਂ ਸਾਡੀ ਚੰਗੀ ਸਰਕਾਰ ਆਏਗੀ ਅਸੀਂ ਹਰ ਇੱਕ ਬੰਦੇ ਨੂੰ ਰੁਜ਼ਗਾਰ ਦੇਵਾਂਗੇ, ਉਮਰਾਂ ਛੋਟ ਦੇਵਾਂਗੇ। ਅੱਜ ਸਾਢੇ ਤਿੰਨ ਸਾਲ ਹੋ ਗਿਆ, Bhagwant Mann ਵੀ ਰਵਾਇਤੀ ਪਾਰਟੀਆਂ ਦੇ ਸ- ਮੁ- ਮੁੱਖ ਉਹਨਾਂ ਦੇ ਪਾਏ ਹੋਏ ਪੂਰੀ ਜਾ ਰਿਹਾ। ਅਸੀਂ Bhagwant Mann ਨੂੰ ਤਾਣਾ ਕਰਦੇ ਹਾਂ, ਆਪਣੇ ਕੀਤੇ ਹੋਏ ਵਾਅਦਿਆਂ ਦਾ ਕੰਮ ਕਰੇ, ਨਹੀਂ ਤਾਂ ਨਹੀਂ ਤਾਂ ਆਪਾਂ ਕੁਰਸੀ ਨੂੰ ਕੁਰਸੀ ਛੱਡੇ। ਅਤੇ ਭਗਤ ਸਿੰਘ ਦੀ ਜਿਹੜੀ ਸੋਚ ਨੂੰ ਇਹਨੇ ਕਲੰਕ ਲਾਇਆ, ਮੈਂ ਕਹਿੰਦਾ ਭਗਤ ਦਾ ਵਾਰਸ ਹਾਂ, ਭਗਤ ਸਿੰਘ ਦੀ ਸੋਚ ਨੂੰ ਪਹਿਰਾ ਦਿਆਂਗੇ। ਇਹਨੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਉਹਨੂੰ ਵੀ ਦਾਗ ਲਾਇਆ। ਮੈਂ ਪ- ਪੰਜਾਬ ਦੀ ਜਨਤਾ ਨੂੰ ਕਹਿੰਦਾ, ਪੰਜਾਬ ਦੇ ਵਾਸੀਓ ਸੁਚੇਤ ਹੋ ਜਾਓ, ਇਹ Bhagwant Mann ਲਾਰੇਬਾਜ਼ ਨਿਕਲਿਆ। ਅਸੀਂ ਇਹਨਾਂ ਤੇ ਅੱਖਾਂ ਮੀਟ ਕੇ ਵਿਸ਼ਵਾਸ ਕਰਕੇ ਚੁਰਾਨਵੇਂ ਵਿਧਾਇਕ ਆਪਣੇ ਵਿਧਾਨ ਸਭਾ ਪਹੁੰਚੇ ਆ, ਜਿਹੜੇ ਅੱਜ ਮੂਕ ਦਰਸ਼ਕ ਵਰਗੇ ਬੈਠੇ ਆ। ਪੰਜਾਬ ਦੀ ਜਨਤਾ ਵਾਸਤੇ, ਬੇਰੁਜ਼ਗਾਰਾਂ ਵਾਸਤੇ ਕੋਈ ਨਹੀਂ ਬੋਲ ਰਿਹਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਸਰ, ਜੇ ਤਰ੍ਹਾਂ ਪਿੰਡਾਂ ਦੇ ਵਿੱਚ ਬੋਰਡ ਵੀ ਲਗਾਇਆ ਗਿਆ ਕਿ ਮੰਤਰੀਆਂ ਨੂੰ ਜਿਹੜਾ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ, ਕੀ ਕਹਿਣਾ ਚਾਹੋਗੇ ਸਰ?
ਬਿਲਕੁਲ ਸਹੀ ਆ ਜੀ। ਇਹ ਮੰਤਰੀ ਸਾਡੀਆਂ ਵੋਟਾਂ ਬਣੇ ਆ, ਇਹ ਘਰ ਦੀ ਘਰ ਦੀਆਂ ਵੋਟਾਂ ਲੈ ਕੇ ਨਹੀਂ ਬਣੇ, ਉਹ ਨਾ ਕੋਈ ਡਿਗਰੀ ਨਾ ਡਿਪਲੋਮਾ ਇਹਨਾਂ ਕੋ, ਇਹ ਜਨਤਾ ਦੀ ਵੋਟਾਂ ਬਣੇ ਆ। ਜੇ ਇਹ ਬਣੇ ਆ ਸੋਸ਼ਲ ਵਰਕਰ,
ਜੇ ਪਾਲਿਸੀ ਵਾਪਸ ਨਹੀਂ ਲੈਂਦੇ ਤਾਂ
ਆਪਾਂ ਇਹ ਵੋਟ ਲੱਗਣਗੇ ਗਾਹਾਂ, ਵੱਡੇ ਵੱਡੇ ਬੋਰਡ ਲੱਗਣਗੇ, ਘਰ ਘਰ ਵਿਰੋਧ ਹੋਏਗਾ ਇਹਨਾਂ ਦਾ, ਜੇ ਇਹ ਘਰ ਪਾਲਿਸੀ ਵਾਪਸ ਨਹੀਂ ਲੈਂਦੇ।
ਅੱਜ ਸਰ ਤੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਕਿਸਾਨਾਂ ਵੱਲੋਂ, ਕੀ ਕਹਿਣਾ ਚਾਹੋਗੇ ਸਰ ਤੁਸੀਂ?
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪਵਿੱਤਰ ਸਿੰਘ ਧੋਗਾ Hoshiarpur ਤੋਂ ਜੀ। ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਰਿਹਾ, ਸਾਡੇ Hoshiarpur ਦੇ ਵਿੱਚ ਦੋ ਪਿੰਡਾਂ ਦੀ ਸ਼ੇਰਗੜ੍ਹ ਤੇ ਪੁਰਹੀਰਾਂ ਦੀ ਸਾਢੇ ਪੰਜ ਸੌ ਕਿੱਲਾ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਆਧਾਰ ਦੇ ਉੱਤੇ। ਇਹ ਅੱਜ ਉਸ ਦੇ ਰੋਸ ਦੇ ਵਜੋਂ ਟਰੈਕਟਰ ਮਾਰਚ ਕੱਢ ਰਹੇ ਆ ਤੇ Bhagwant Mann ਨੂੰ ਟ੍ਰੇਲਰ ਦਿਖਾ ਰਹੇ ਆ। ਜੇ ਲੈਂਡ ਪੂਲਿੰਗ ਪਾਲਿਸੀ ਰੱਦ ਨਾ ਕੀਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿੰਨੇ ਵੀ ਇਹਨਾਂ ਦੇ ਮੰਤਰੀ ਸੰਤਰੀ ਆ, ਜਿੰਨੇ ਐਮਐਲਏ ਆ, ਇਹਨਾਂ ਨੂੰ ਘਰਾਂ ਚੋਂ ਨਿਕਲਣਾ ਬਾਹਰ ਬੰਦ ਕਰਾਂਗੇ। ਤੇ ਜਿੰਨਾ ਚਿਰ ਸਾਡੀ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਕਰਦਾ, ਓਨਾ ਚਿਰ ਅਸੀਂ ਇਹਨਾਂ ਦਾ ਜੀਣਾ ਹਰਾਮ ਕਰਕੇ ਰੱਖਾਂਗੇ।
ਤੇ ਕੀ ਸਰ punjab sarkar ਦੇ ਖਿਲਾਫ ਜਾਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ
ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਕੇਜਰੀਵਾਲ ਦੇ ਕਹਿਣ ਤੇ ਤੇ Bhagwant Mann punjab sarkar ਕਰ ਰਹੀ ਆ।
ਤੇ ਕੀ ਸਰ ਆਉਣ ਵਾਲੇ ਸਮੇਂ ਦੇ ਵਿੱਚ ਅਹ, ਪਿੰਡਾਂ ਦੇ ਵਿੱਚ ਮੰਤਰੀ ਨੂੰ ਬਣਨ ਦਿੱਤਾ ਜਾਵੇਗਾ ਕਿ ਜਾਂ ਨਹੀਂ?
ਜਿਹੜਾ ਆਉਣ ਵਾਲਾ ਸਮਾਂ ਆ, ਉਹ ਤਾਂ Bhagwant Mann ਸਰਕਾਰ ਹੀ ਦੱਸੇਗੀ। ਜੇ ਤਾਂ ਇਹ land pooling land pooling policy ਰੱਦ ਕਰਦਾ ਤਾਂ ਪਿੰਡ ਜਾ ਸਕਦੇ ਆ, ਜੇ ਰੱਦ ਨਾ ਕੀਤੀ ਤਾਂ ਪਿੰਡ 'ਚ ਤਾਂ ਬਹੁਤ ਦੂਰ ਦੀ ਗੱਲ ਆ, ਇਹਨਾਂ ਨੂੰ ਘਰਾਂ ਚੋਂ ਨਿਕਲਣਾ ਬੰਦ ਕਰਾਂਗੇ।
ਹਾਂ ਸਰ, ਟਰੈਕਟਰ ਮਾਰਚ ਕੱਢਿਆ ਜਾ ਰਿਹਾ ਕਿਸਾਨਾਂ ਵੱਲੋਂ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਜਿਹੜੀ ਇਹ ਗੁੰਗੀ ਬਹਿਰੀ ਸਰਕਾਰ ਹੈ ਨਾ, ਇਹਨੂੰ ਇੱਕ ਅਸੀਂ ਅੱਜ ਜਗਾਉਣ ਦੇ ਵਾਸਤੇ ਇਹ ਜਿਹੜਾ ਟਰੈਕਟਰ ਮਾਰਚ, ਕਿਉਂਕਿ ਇਸ ਸਰਕਾਰ ਨੇ ਸਾਡੀਆਂ ਜਿਹੜੀਆਂ ਢੋਲੋਵਾਲ ਤੇ ਸ਼ੇਰਗੜ੍ਹ ਤੇ ਪੁਰਹੀਰਾਂ ਦੀ ਸਾਢੇ ਪੰਜ ਸੌ ਏਕੜ ਜ਼ਮੀਨ ਜਿਹੜੀ ਆ ਰਿਕਵਾਇਰ ਦੇ, ਅਸੀਂ ਤਾਂ ਰਿਕਵਾਇਰ ਨਹੀਂ ਕਹਾਂਗੇ, ਖੋਹਣ ਦੇ ਆ ਗਈ ਸਾਡੇ ਕੋਲੋਂ। ਉਸ ਦੇ ਰੋਸ ਵਜੋਂ ਅਸੀਂ ਅੱਜ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਕੀਤਾ। ਦੱਸ ਰਹੇ ਹਾਂ, ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ, ਤੁਹਾਡੇ ਇਸ media ਦੇ ਮਾਧਿਅਮ ਰਾਹੀਂ ਅਸੀਂ ਦੱਸ ਰਹੇ ਹਾਂ ਕਿ ਜੇਕਰ ਤੁਸੀਂ ਇਸ ਪਾਲਿਸੀ ਨੂੰ ਵਾਪਸ ਨਹੀਂ ਲਿਆ ਤੇ ਅਸੀਂ ਤੁਹਾਡੇ ਜਿਹੜੇ ਐਮਐਲਏ, ਤੁਹਾਡੇ ਵਲੰਟੀਅਰ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ, ਕਿਉਂਕਿ ਜਦ ਤੱਕ ਸਾਡੀਆਂ ਜ਼ਮੀਨਾਂ ਤੇ ਜੇ ਤੁਸੀਂ ਡਾਕੇ ਮਾਰੋਗੇ, ਅਸੀਂ ਤੁਹਾਨੂੰ ਬਖਸ਼ਾਂਗੇ ਨਹੀਂ। ਅਸੀਂ
ਤੇ ਜੇ- ਜੇਕਰ ਸਰ ਇਹ ਸਰਕਾਰ ਜਿਹੜੀ ਇਹ ਮੰਗਾਂ ਨਹੀਂ ਮੰਨਦੀ ਤੇ ਉਸ ਤੋਂ ਅੱਗੇ ਤੁਹਾਡਾ ਕੀ ਸਟੈਪ ਹੋਵੇਗਾ?
ਜੇਕਰ ਇਹ ਤੁਹਾਡੀ ਇਹ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਅਸੀਂ ਇਹਨਾਂ ਦੇ ਐਮਐਲਏਆਂ ਦੇ ਘਰਾਂ ਦੇ ਮੂਹਰੇ ਇਦਾਂ ਹੀ ਆ ਜੋ ਟਰੈਕਟਰ ਮਾਰਚ ਅੱਜ ਦਿਖਾਇਆ, ਇਹਨਾਂ ਦੇ ਐਮਐਲਏਆਂ ਦੇ, ਐਮਪੀਆਂ ਦੇ ਮੂਹਰੇ ਖੜੇ ਕਰਾਂਗੇ, ਘਰਾਂ ਦੇ ਮੂਹਰੇ ਘਿਰਾਵ ਕਰਾਂਗੇ ਇਹਨਾਂ ਦਾ, ਜਿੱਥੇ ਵੀ ਜਾਣਗੇ ਪਿੰਡਾਂ ਦੇ ਵਿੱਚ ਵੜਨ ਨਹੀਂ ਦਿਆਂਗੇ ਇਹਨਾਂ ਨੂੰ।
ਤੇ ਕੀ ਸਰ punjab sarkar ਦੇ ਖਿਲਾਫ ਹੀ ਰੋਸ ਪ੍ਰਦਰਸ਼ਨ ਕੀਤਾ ਜਾਂ ਕੇਂਦਰ ਸਰਕਾਰ ਦੇ ਖਿਲਾਫ?
ਦੇਖ- ਦੇਖੋ, ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਸਾਡਾ ਅੱਜ punjab sarkar ਦੇ ਖਿਲਾਫ ਆ, ਕਿਉਂਕਿ Bhagwant Mann ਸਰਕਾਰ ਨੇ ਇਹ ਜਿਹੜੇ ਸਾਡੇ ਲੈਂਡ ਪਾਲਿਸੀ ਲਿਆਂਦੀ ਆ। ਕੇਂਦਰ ਸਰਕਾਰ ਨੇ ਜੋ ਸਾਡੇ ਤੇ ਅਤਿਆਚਾਰ ਪਹਿਲਾਂ ਕੇਂਦਰ ਸਰਕਾਰ ਨੇ ਕੀਤੇ, ਹੁਣ punjab sarkar ਕਰ ਰਹੀ ਆ। ਜਦ ਕਿ Bhagwant Mann ਕਹਿੰਦਾ ਹੁੰਦਾ ਸੀ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਕਿਸਾਨ ਦਾ ਮਹਿੰਦਰ ਮਾਸਟਰ ਦਾ ਮੁੰਡਾ ਆ, ਪਰ ਇਸ ਸਰਕਾਰ ਨੇ ਸਾਨੂੰ ਬਿਲਕੁਲ ਖੂੰਜੇ ਲਾ ਕੇ ਰੱਖ ਦਿੱਤਾ। ਸਾਡੀਆਂ ਜਾਇਦਾਦਾਂ ਖੋਹਣ ਤੇ ਆ ਗਈ, ਸਾਡੇ ਕਾਰੋਬਾਰ ਬੰਦ ਹੋਣ ਤੇ ਆ ਗਏ।
ਤੇ ਸਰ ਆਮ ਆਦਮੀ ਪਾਰਟੀ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਹੈ, ਕੀ ਇਹ ਇਸ ਵਕਤ ਆਮ ਲੋਕਾਂ ਦੀ ਆਈ ਹੈ ਜਾਂ ਮੰਨ ਲਓ ਅਮੀਰਾਂ ਤੱਕ ਸੀਮਿਤ ਰਹਿ ਚੁੱਕੀ ਹੈ?
ਨਹੀਂ, ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਨਾ ਆਮ ਲੋਕਾਂ ਦੀ ਆ, ਨਾ ਇਹ ਖਾਸ ਲੋਕਾਂ ਦੀ ਤਾਂ ਹੈਗੀ ਹੈਗੀ ਆ। ਜਿਹੜੀ ਇਹ ਪਾਰਟੀ ਹੈ ਬੇਈਮਾਨ ਲੋਕਾਂ ਦੀ ਆ, ਕਿਉਂਕਿ
Bhagwant Mann ਨੇ ਜਿਹੜਾ ਕੇਜਰੀਵਾਲ ਉਹਨਾਂ ਨੂੰ ਦਿੱਲੀ ਦੇ ਵਿੱਚ ਅਰੈਸਟ ਕੀਤਾ ਗਿਆ, ਕੇਸ ਘੁਟਾਲੇ ਦੇ ਵਿੱਚ ਅਰੈਸਟ ਕੀਤਾ ਗਿਆ ਸੀ, ਸਜ਼ਾ ਹੋਈ। ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਨੂੰ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਦਿੱਤਾ ਗਿਆ। ਇਹ ਜ- ਸਾਰੇ ਹੀ ਉੱਥੇ ਦੇ ਦਿੱਲੀ ਦੇ ਸਮਝਦਾਰ ਲੋਕਾਂ ਨੇ ਨਕਾਰ ਦਿੱਤੇ ਤੇ ਇਹ ਪੰਜਾਬ ਦੇ ਸਿਰ ਦੇ ਉੱਤੇ ਆ ਕੇ ਬੈਠ ਗਏ। Bhagwant Mann ਇਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਗਿਆ, ਜਿਹਨੇ ਆ ਕੇ ਇਹਨਾਂ ਨੂੰ ਸਾਡੇ ਸਿਰਾਂ ਤੇ ਬਿਠਾ ਕੇ ਸਾਡੀਆਂ ਜ਼ਮੀਨਾਂ ਖੋਹਣ ਤੱਕ ਪਹੁੰਚ ਗਏ।
ਹਾਂਜੀ ਸਰ, ਅੱਜ ਕਿਸਾਨਾਂ ਵੱਲੋਂ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ Hoshiarpur ਸਿਟੀ, ਕੀ ਕਹਿਣਾ ਚਾਹੋਗੇ ਸਰ?
ਇਹ ਜਿਹੜੀ ਦਿੱਲੀ ਤੋਂ ਚੱਲ ਕੇ ਸਰਕਾਰ ਆਈ ਆ ਨਾ, ਇਹ ਸੋਚਦੀ ਪਈ ਆ ਕਿ ਅਸੀਂ ਪੰਜਾਬ ਦੀ ਜਿਹੜੀ ਕਿਸਾਨੀ ਆ ਇਹਨੂੰ ਖਤਮ ਕਰ ਦੇਵਾਂਗੇ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਸੌਂਪ ਦੇਵਾਂਗੇ, ਇਹਨਾਂ ਦੀ ਜ਼ਮੀਨਾਂ ਹੋਣ ਚਾਹੇ ਇਹਨਾਂ ਦੀਆਂ ਦੁਕਾਨਾਂ ਹੋਣ ਜਾਂ ਛੋਟੇ ਛੋਟੇ ਕਾਰੋਬਾਰ ਆ ਜਿਹੜੇ, ਉਹ ਚਾਹੁੰਦੀ ਸਰਕਾਰ ਦੱਬਣੀ। ਪਰ ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਨਾ, ਐਸਕੇਐਮ ਦੀ ਕਾਲ ਸੀ, ਅੱਜ ਦਿਖਾ ਦਿੱਤਾ ਉਹ ਸਰਕਾਰ ਨੂੰ, ਅੰਨੀ ਬੋਲੀ ਸਰਕਾਰ ਨੂੰ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਡੇ ਨਾਮ ਲਗਾਈਆਂ ਸੀ, ਸਾਡਿਆਂ ਪੜਦਾਦਿਆਂ ਨੂੰ ਦਿੱਤੀਆਂ ਸੀਗੀਆਂ, ਅੱਜ ਉਹ ਜ਼ਮੀਨਾਂ ਸਾਂਭਣ ਦਾ ਸਾਡੇ ਲਈ ਸਮਾਂ ਆ ਗਿਆ। ਉਹ ਜ਼ਮੀਨਾਂ ਦੇ ਉੱਪਰ ਅਗਰ ਦਿੱਲੀ ਚੱਲ ਕੇ ਦਿੱਲੀ ਤੋਂ ਕੋਈ ਵੀ ਆਵੇ, ਕੋਈ ਵੀ ਅਧਿਕਾਰੀ ਆਵੇ, ਚਾਹੇ ਉਹ police ਵਾਲਾ ਹੋਵੇ, ਕੋਈ ਵੀ ਆਵੇ, ਸਾਡੀ ਜ਼ਮੀਨ ਦੇ ਉੱਪਰ ਪੈਰ ਪਾਏਗਾ ਤੇ ਉਹਨੂੰ ਆਪਣਾ ਉਹਦਾ ਇਲਜ਼ਾਮ ਭੁਗਤਣਾ ਪਏਗਾ। ਸਾਡੀਆਂ ਜ਼ਮੀਨਾਂ ਦੇ ਉੱਪਰ ਕੋਈ ਗੈਰ ਪੈਰ ਨਹੀਂ ਪਾ ਸਕਦਾ। ਇਹ ਜ਼ਮੀਨ ਸਾਨੂੰ ਸਾਡੀ ਵਿਰਾਸਤ 'ਚ ਮਿਲੀ ਆ ਤੇ ਇਹ ਜ਼ਮੀਨ ਸਾਡੀ ਵਿਰਾਸਤ 'ਚ ਚੱਲਦੀ ਰਹੇਗੀ।
ਤੇ ਕੀ ਸਰ ਹੁਣ ਵਾਲੇ ਮੰਤਰੀਆਂ ਨੂੰ ਜਿਹੜਾ ਪਿੰਡਾਂ ਦੇ ਵਿੱਚ ਵੜਨ ਤੋਂ ਰੋਕਿਆ ਜਾਵੇਗਾ ਜਾਂ ਪਿੰਡਾਂ ਦੇ ਵਿੱਚ ਆਉਣਗੇ ਮੰਤਰੀ ਵਗੈਰਾ?
ਨਹੀਂ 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 ਨਹੀਂ, ਇਹਦਾ ਤੁਸੀਂ ਦੇਖਿਆ ਬੀਜੇਪੀ ਦੀ ਸਰਕਾਰ ਕਿੱਦਾਂ ਗਈ ਆ ਇੱਥੋਂ। ਅੱਗੇ ਉਹ ਵੀ ਸੀਟਾਂ ਲੈਂਦੀ ਹੁੰਦੀ ਸੀ ਅਕਾਲੀ ਦਲ ਨਾਲ ਰਲ ਕੇ, ਕਿੱਦਾਂ ਕੱਪੜੇ ਪਾੜੇ ਉਹਨਾਂ ਦੇ, ਤਾਂ ਹੁਣ ਵਾਰੀ ਇਹਨਾਂ ਦੀ ਆ। ਬਣਾਏ ਅਸੀਂ ਸੀਗੇ ਇਹ, ਪਰ ਹੁਣ ਜੇ ਤਾਂ ਇਹ ਆ ਦੋ ਚਾਰ ਦਿਨਾਂ ਦੇ ਵਿੱਚ, ਅਸੀਂ ਜ਼ਿਆਦਾ ਟਾਈਮ ਨਹੀਂ ਦੇਣਾ ਸੀ ਇਹ ਸਰਕਾਰ ਨੂੰ, ਜੇ ਤਾਂ ਦੋ ਚਾਰ ਦਿਨਾਂ ਵਿੱਚ ਫੈਸਲਾ ਸੁਣਾ ਦਿੰਦੀ ਠੀਕ ਹੈ, ਨਹੀਂ ਤਾਂ ਫਿਰ ਇਹਨਾਂ ਦੇ ਵੀ ਹਾਲ ਉਹ ਹੋਣੇ ਆ ਵੀ ਕੱਪੜੇ ਫਿਰ ਆਪਣੇ ਉਹ ਲੋਹੇ ਦੀਆਂ ਚਾਦਰਾਂ ਦੇ ਬਣਾ ਕੇ ਆਉਣ, ਨਹੀਂ ਤਾਂ ਲੋਕ ਦੁਖੀ ਆ।
ਸਰ, ਕਿੰਨਾ ਕੁ ਜਿਹੜਾ ਟਰੈਕਟਰ ਮਾਰਚ ਦੇ ਵਿੱਚ ਜਿਹੜੇ ਸਾਥੀ ਜਿਹੜੇ ਸ਼ਾਮਲ ਹੋਏ ਆ ਟਰੈਕਟਰ ਵਗੈਰਾ?
Hoshiarpur ਦੀਆਂ ਸਾਰੀਆਂ ਜਥੇਬੰਦੀਆਂ, ਚਾਹੇ ਉਹ ਵਖਰੇਵੇਂ ਅਲੱਗ-ਅਲੱਗ ਹੋਣਗੇ, ਸਾਡੇ ਸਾਡੀ ਵਿਚਾਰਧਾਰਾ ਕਿਤੇ ਅਲੱਗ-ਅਲੱਗ ਹੋਏਗੀ, ਪਰ ਅੱਜ ਜਿਹੜੀ ਜ਼ਮੀਨ ਸਾਡੀ ਪੌਰਹੀਰਾ, ਸ਼ੇਰਗੜ੍ਹ, ਢੋਲਣਵਾਲ ਤਿੰਨ ਪਿੰਡਾਂ ਦੀ ਜ਼ਮੀਨ ਆਈ ਆ, ਇਹ ਤਿੰਨ ਪਿੰਡਾਂ ਦੀ ਜ਼ਮੀਨ ਬਚਾਉਣ ਲਈ ਅੱਜ ਤਕਰੀਬਨ ਤਕਰੀਬਨ ਹਰ ਪਿੰਡ ਚੋਂ, ਹਰ ਘਰ ਚੋਂ ਟਰੈਕਟਰ ਆਇਆ ਆ। ਤੁਸੀਂ ਦੇਖ ਲਓ, ਅੱਜ ਅਸੀਂ ਸੈਕਟਰੀਏਟ ਪਹੁੰਚ ਗਏ ਆ। ਸਾਡਾ ਹਲੇ ਪਿੱਛੇ ਕਿਸ ਤੋਂ ਪਿੱਛੇ ਜਿਹੜਾ ਫਾਟਕ ਲੱਗਾ ਹੋਇਆ, ਉੱਥੇ ਤੱਕ ਸਾਡੇ ਹਲੇ ਟਰੈਕਟਰ ਖੜੇ ਆ। ਬਹੁਤ ਬਹੁਤ ਧੰਨਵਾਦ।
ਫਸਲਾਂ।
ਅੱਜ ਭਾਈ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ Hoshiarpur ਸਿਟੀ 'ਚ?
Hoshiarpur 'ਚ ਇਹ ਜੀ ਸਾਡੀ ਜ਼ਮੀਨਾਂ ਰਿਕਵਰੀ ਕਰਨ ਲੱਗੇ ਹੋ ਆ ਜੀ। ਅਸੀਂ ਕਿੱਥੇ ਨਹੀਂ ਜਾਈਏ ਜੀ? ਸਾਡੇ ਦੋ ਦੋ ਖੇਤ ਆ, ਅਸੀਂ ਮਸੀਂ ਮਿਹਨਤਾਂ ਨਾਲ ਬਣਾਈਆਂ ਆ, ਸਾਡੇ ਧੱਕਾ ਕਰ ਰਹੀ ਸਰਕਾਰਾਂ। ਇਹਦੇ ਬਾਰੇ ਅਸੀਂ ਦੁਖੀਆਂ ਨੇ ਵੀ ਮੱਝ ਟਰੈਕਟਰ ਮਾਰਚ ਕੱਢਿਆ ਜੀ।
ਤੇ ਸਰ, ਕਾਫੀ ਜਿਹੜੇ ਜ਼ਿਮੀ- ਜ਼ਿਮੀਂਦਾਰ ਦੀ ਹੈਗੇ ਆ, ਜ਼ਮੀਨਾਂ ਵੇਚ-ਵੇਚ ਕੇ ਬਾਹਰ ਜਾਈ ਜਾਂਦੇ ਆ, ਅਡਵਾਨੀਆਂ ਦਾ ਕਬਜ਼ਾ ਹੋ ਰਿਹਾ, ਕੀ ਕਹਿਣਾ ਚਾਹੋਗੇ ਸਰ?
ਹਾਂਜੀ। ਉਹ ਤਾਂ ਜੀ ਉਸ ਜੇ ਚਲਾ ਗਿਆ ਚਲਾ ਗਿਆ, ਹੁਣ ਸਾਡਾ ਖੇਤੀ ਦਾ ਕਾਰੋਬਾਰ ਹੈ, ਇਹੀ ਖੇਤੀ ਕਰ ਸਕਦੇ ਹਾਂ ਅਸੀਂ, ਹੋਰ ਕੋਈ ਕਾਰੋਬਾਰ ਨਹੀਂ ਕਰ ਸਕਦੇ।
ਤੇ ਜੇ ਤਰ੍ਹਾਂ ਸਰ ਹੁਣ ਜ਼ਮੀਨਾਂ ਖੋਹ ਲੈਣਗੀਆਂ ਸਰਕਾਰਾਂ, ਫੇਰ ਤਾਂ ਲੋਕ ਭੁੱਖੇ ਮਰ ਜਾਣਗੇ।
ਭੁੱਖੇ ਮਰ ਜਾਣਗੇ, ਅਸੀਂ ਕਰਾਂਗੇ ਕੀ? ਸਾਡੇ ਕੋਲ ਟਰੈਕਟਰ ਦਸ ਦਸ ਲੱਖ ਦੇ ਟਰੈਕਟਰ ਕਿੱਥੇ ਚਲਾਵਾਂਗੇ ਅਸੀਂ? ਕੋਠਾ ਹੈ, ਕੋਠੇ ਥੋੜ੍ਹ ਚਲਾਉਣੇ ਅਸੀਂ, ਖੇਤਾਂ 'ਚ ਚਲਾਉਣੇ ਆ। ਹੁਣ ਸਾਡੇ ਦੋ ਦੋ ਚਾਰ ਚਾਰ ਖੇਤ ਜ਼ਮੀਨ ਦੇ ਆ, ਉਹ ਵੀ ਰਿਕਵਰੀ ਕਰਨ ਲੱਗੇ ਹੋ ਆ।
ਹੈ, ਉਹਦੇ ਬਾਰੇ ਜਾਵਾਂ ਕਿੱਥੇ ਨੂੰ?
ਤੇ ਕੀ ਆਉਣ ਵਾਲੇ ਸਰ ਮੰਤਰੀਆਂ ਨੂੰ ਵੀ ਜਿਹੜਾ ਘਿਰਾਓ ਕੀਤਾ ਜਾਊਗਾ ਜਾਂ ਉਹਨਾਂ ਪਿੰਡਾਂ ਦੇ ਵਿੱਚ?
ਮੰਤਰੀ ਤਾਂ ਆ ਗਏ, ਪਿੰਡਾਂ ਦੇ ਨਹੀਂ ਬਣ ਦੇਣੇ ਮੰਤਰੀ ਹੁਣ।
ਜੇ ਪਿੰਡਾਂ ਦੇ ਵਿੱਚ ਵੜ ਗਏ ਫਿਰ ਜੀ?
ਅਸੀਂ ਬਿਲਕੁਲ ਨਹੀਂ ਬਣਦਾ, ਏਕਾ ਕੀਤਾ ਆ, ਡਟ ਕੇ ਵਿਰੋਧ ਕੀਤਾ ਜੀ ਇਸ ਦਾ।
ਡਟ ਕੇ ਵਿਰੋਧ ਕਰੋਗੇ?
ਦੁਖੇ ਪਏ ਇਹਨਾਂ ਤੋਂ, ਇਹ ਭੁੱਖੇ ਨਾਲ ਭਾਣੇ ਸਵੇਰ ਤੇ ਚੱਲੇ ਹੋ ਅਸੀਂ, ਇਹਨਾਂ ਜਾਨ ਨੂੰ ਰੋਂਦੇ ਆ।
ਕਿਸਾਨਾਂ ਵੱਲੋਂ ਜ਼ਮੀਨਾਂ ਨੂੰ ਲੈ ਕੇ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਮਿੰਨੀ ਸੈਕਟਰੀ, ਜਿੱਥੇ ਵੱਖ-ਵੱਖ ਸ਼ਹਿਰਾਂ ਚੋਂ ਹੁੰਦਾ ਹੋਇਆ ਕੈਡਰ ਮਾਰਚ ਜਿਹੜਾ ਹੈ, ਟਰੈਕਟਰਾਂ ਦਾ ਜਿਹੜਾ ਭਰਵਾਂ ਜਿਹੜਾ ਇਕੱਠ ਜਿਹੜਾ ਹੈ, ਕੇਂਦਰ ਸਰਕਾਰ ਤੇ punjab sarkar ਦੇ ਖਿਲਾਫ ਜਿਹੜਾ ਆ ਕੱਢਿਆ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਤੁਸੀਂ jan punjabi news ਦੀਆਂ ਦੇਖ ਰਹੇ, ਜਿੱਥੇ ਕਿਸਾਨਾਂ ਦਾ ਜਿਹੜਾ ਵੱਡਾ ਜਿਹੜਾ ਕਾਫਲਾ ਜਿਹੜਾ ਆ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਹੁੰਦਾ ਹੋਇਆ ਜਿਹੜਾ ਮਿੰਨੀ ਸੈਕਟਰੀਏਟ Hoshiarpur ਵਿਖੇ ਜਿਹੜਾ ਸਮਾਪਤੀ ਕੀਤੀ ਜਾ ਰਹੀ ਹੈ। ਸੋ ਜੁੜੋ ਰਹੋ ਸਾਡੇ channel ਦੇ ਨਾਲ, ਲਗਾਤਾਰ ਵੀਡੀਓ ਦੇਖਦੇ ਰਹੋ ਕਿ ਕਿਸਾਨਾਂ ਵੱਲੋਂ ਜਿਹੜਾ ਆ punjab sarkar ਦੇ ਮੰਤਰੀਆਂ ਨੂੰ ਜਿਹੜਾ ਘਰੋਂ ਬਾਹਰ ਨਿਕਲਣ ਲਈ ਮਜਬੂਰ ਕਰ ਦੇਣਗੇ ਔਰ ਬਹੁਤ ਵੱਡਾ ਜਿਹੜਾ ਅੰਦੋਲਨ ਜਿਹੜਾ ਕਿਸਾਨਾਂ ਆਗੂਆਂ ਵੱਲੋਂ ਜਿਹੜਾ ਕੱਢਿਆ ਗਿਆ, ਟਰੈਕਟਰ ਮਾਰਚ ਕੱਢਿਆ ਗਿਆ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ Hoshiarpur ਸਿਟੀ ਤੋਂ।